पटियाला पुलिस को बड़ी सफलता हाथ लगी है फिरौती मांगने वाले गिरोह के पांच मेंबरों को हथियारों समेत गिरफ्तार किया गया है प्रेस वार्ता करते हुए एसएसपी पटियाला डॉक्टर नानक सिंह ने बताया कि पकड़े गए पांच मुलजिमों के ऊपर पहले भी कई आपराधिक मामले दर्ज हैं ये फोन के जरिए गैंगस्टर का नाम लेकर फिरौती मांगने का काम करते थे इनके पास ऐसी तीन पिस्टल अठारह कारतूस

ਇਹ ਪਾਤੜਾ ਇੱਕ ਫਾਇਰਿੰਗ ਕੇਸ ਹੋਇਆ ਸੀ ਉਹਦੇ ਵਿੱਚ ਇੱਕ ਬੰਦਾ ਰਹਿੰਦਾ ਸੀ ਅਰੈਸਟ ਕਰਨ ਵਾਲਾ ਗੁਰਸੇਵਕ ਗੁਰਸੇਵਕ ਸਿੰਘ ਤੇ ਬਾਅਦ ਚ ਦੂਜਾ ਇੱਕ ਹੋਰ ਬੰਦਾ ਇਹਦੇ ਚ ਨੋਮੀਨੇਟ ਹੋਇਆ ਸੀਗਾ ਜਿਸ ਦਾ ਕੀ ਨਾਮ ਹੈਗਾ ਸੰਦੀਪ ਸਿੰਘ ਉਰਫ ਸੁੱਖਾ ਸੋ ਇਹ ਦੋਵੇਂ ਵੀ ਅਰੈਸਟ ਕੀਤੇ ਗਏ ਨੇ ਇਸ ਤੋਂ ਇਲਾਵਾ ਤਿੰਨ ਬੰਦੇ ਹੋਰ ਅਰੈਸਟ ਕੀਤੇ ਗਏ ਨੇ ਜਿਹਦੇ ਸੁਖਵੀਰ ਸਿੰਘ ਉਰਫ ਵਿਸ਼ਾਲ ਸਿੰਘ ਇਹ ਮਾਨਸਾ ਦਾ ਰਹਿਣ ਵਾਲਾ ਹਰਬੰਦ ਸਿੰਘ ਉਰਫ ਨਿਕੜੀ ਇਹ ਵੀ ਮਾਨਸਾ ਦਾ ਰਹਿਣ ਵਾਲਾ ਤੇ ਸੁਖਵਿੰਦਰ ਉਸ ਬੋਬੀ ਇਹ ਵੀ ਮਾਨਸਾ ਦਾ ਰਹਿਣਾ ਜਿਹੜੇ ਪਹਿਲਾਂ ਦੋ ਬੰਦੇ ਅਰੈਸਟ ਕੀਤੇ ਗਏ ਨੇ ਪਾਤੜਾ ਵਾਲੇ ਕੇਸ ਚ ਉਹਦੇ ਚੋ ਵੀ ਇੱਕ ਮਾਨਸੇ ਦਾ ਤੇ ਇੱਕ ਮੁਕਸਰ ਸਾਹਿਬ ਦਾ ਸੋ ਟੋਟਲ ਪੰਜ ਬੰਦੇ ਇਹਦੇ ਚ ਅਰੈਸਟ ਹੋਏ ਨੇ ਤਿੰਨ ਵੈਪਨ ਬਰਾਮਦ ਹੋਏ ਇਹਨਾਂ ਦੀ ਜਿਹੜੀ ਹਿਸਟਰੀ ਹੈ ਇਹਨਾਂ ਤੇ ਮਲਟੀਪਲ ਪਰਚੇ ਦਰਜ ਨੇ ਐਕਸੈਪਟ ਫॉर ਵਨ ਅਕਿਊਜ਼ ਜਿਹੜਾ ਬੋਬੀ ਹੈ ਜਿਹੜੇ ਬਾਕੀ ਬੰਦੇ ਨੇ ਇਹਨਾਂ ਤੇ 307 ਦੇ ਵੀ ਪਰਚੇ ਨੇ 302 ਦੇ ਵੀ ਪਰਚੇ ਨੇ ਦੇ ਆਰਮ ਜੈਕਟ ਦੇ ਵੀ ਪਰਚੇ 379 ਬੀ ਲੁੱਟਾਪੂਆ ਦਾ ਵੀ ਪਰਚੇ ਹੈਗੇ ਇਨਾਂ ਦੇ ਇਹਨਾਂ ਨੇ ਦੋ ਜਗ੍ਹਾ ਤੇ ਰਕੀ ਵੀ ਕੀਤੀ ਤੇ ਐਕਸਟਰਸ਼ਨ ਵਾਸਤੇ ਫੋਨ ਕਾਲਸ ਵੀ ਕੀਤੀਆਂ ਸੀ ਉਹ ਅਜੇ ਅਸੀਂ ਇਹਨਾਂ ਤੋਂ ਪੁੱਛ ਕੇ ਚਰ ਕੇ ਪ੍ਰੋਪਰ ਡਿਟੇਲ ਚ ਫਿਰ ਪਤਾ ਲੱਗੂਗਾ ਕਿ ਕਿਹੜੇ ਬੰਦੇ ਸੀ ਜਿਹੜੇ ਇਹਨਾਂ ਦੇ ਟਾਰਗੇਟ ਤੇ ਸੀਗੇ ਬਟ that is very sure ਕਿ ਐਕਸਟਰਸ਼ਨ ਦਾ ਇਹ ਕੰਮ ਕਰ ਰਹੇ ਸੀਗੇ ਫੋਨ ਕਰਦੇ ਸੀ ਗੈਂਗਸਟਰਸ ਦਾ ਨਾਮ ਲੈ ਕੇ ਕਿ ਸਾਨੂੰ ਇੰਨੇ ਪੈਸੇ ਦੋ ਨਹੀਂ ਤੇ ਅਸੀਂ ਤੁਹਾਡੇ ਫਾਇਰਿੰਗ ਕਰਾਂਗੇ ਬੱਚਾ ਦਾ ਨੁਕਸਾਨ ਕਰਾਂਗੇ ਤੁਹਾਡਾ ਨੁਕਸਾਨ ਕਰਾਂਗੇ ਸੋ ਜਿਵੇਂ ਮੈਂ ਦੱਸਿਆ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ ਸੋ ਇਹ ਫਰਾਕ ਚ ਸੀਗੇ ਕਿਸੇ ਨਾ ਕਿਸੇ ਦਾ ਨੁਕਸਾਨ ਕਰਾਂਗੇ ਸੋ ਇੱਕ ਵੱਡੀ ਵਾਰਦਾਤ ਜਿਹੜੀ ਹੈ ਉਹ ਅਵਰਟ ਕੀਤੀ ਗਈ ਹੈ ਰੋਕੀ ਗਈ ਹੈ ਇਹਨਾਂ ਦੇ ਰਿਸ਼ਤੇ ਨਾਲ ਤੇ ਬਾਕੀ ਇਹਨਾਂ ਦੀ ਰਿਮਾਂਡ ਲੈ ਕੇ ਜਦੋਂ ਇਹਨਾਂ ਦੀ ਪੁੱਛਗਿੱਛ ਕਰਾਂਗੇ ਹੋਰ ਵੀ ਚੀਜ਼ਾਂ ਸਾਹਮਣੇ ਆਣ ਬਿਲਕੁਲ ਫਰਾਤੀ ਦਾ ਕਾਲ ਇਹਨਾਂ ਨੇ ਕੀਤਾ ਸੀਗਾ ਜਿਵੇਂ ਮੈਂ ਕਿਹਾ ਕਿ ਰੈਕੀ ਵੀ ਇਹਨਾਂ ਨੇ ਕੀਤੀ ਸੀ ਕੁਝ ਪੁਰਾਣੀਆਂ ਕਾਲਸ ਵੀ ਨੇ ਇਸ ਸਾਲ ਦੀਆਂ ਵੀ ਐ ਕੁਝ ਪੁਰਾਣੇ ਪਿਛਲੇ ਸਾਲ ਦੀਆਂ ਵੀ ਐ ਕੁਝ ਪਟਿਆਲਾ ਜ਼ਿਲ੍ਹੇ ਦੀਆਂ ਕੁਝ ਬਾਕੀ ਜ਼ਿਲ੍ਹੇ ਦੀ ਸਰ ਗੈਂਗਸਟਰ ਸੋ ਸਾਰੀ ਸਾਰੀ ਡਿਟੇਲਸ ਜਦੋਂ ਇਨਵੈਸਟੀਗੇਸ਼ਨ ਹੋਊਗੀ ਇੰਟਰੋਗੇਸ਼ਨ ਹੋਊਗੀ ਉਹਦੇ ਵਿੱਚ ਸਾਹਮਣੇ ਆਣ ਗੈਂਗਸਟਰ ਨਾਲ ਵੀ ਕੋਈ ਇਹਨਾਂ ਦਾ ਤਾਲੁਕ ਸੀਗਾ ਜਿਵੇਂ ਗੈਂਗਸਟਰ ਦਾ ਇਨਾਮ ਲੈਂਦੇ ਸੀਗੇ ਬਟ ਹਜੇ ਤੱਕ ਇਹਨਾਂ ਦਾ ਕੋਈ ਲਿੰਕ ਐਸ ਸੱਚ ਸਾਡੇ ਵੱਲੋਂ ਨਹੀਂ ਇਸਟੈਬਲਿਸ਼ ਕੀਤਾ ਗਿਆ ਉਹ ਜਦੋਂ ਪੁੱਛ ਕੇ ਚੋਗੇ ਉਹਦੇ ਚ ਆਏਗਾ ਕਿ ਇਹਨਾਂ ਦਾ ਕੋਈ ਲਿੰਕ ਉਹਨਾਂ ਨਾਲ ਹੈਗਾ ਗੈਂਗਸਟਰ ਨਾਲ ਉਹ ਜਿਹੜੇ ਕਿਉ ਜਿਹੜੇ ਆਪਣੇ ਇਹਦੇ ਵਿੱਚ ਮਦਈ ਨੇ ਜਿਹੜੇ ਪਰਚੇ ਦਰਜ ਹੋਏ ਆ ਜਿਨ੍ਹਾਂ ਨੂੰ ਥ੍ਰੈਟ ਕਾਲਸ ਆਈਆਂ ਉਹਨਾਂ ਨਾਲ ਕੰਟੈਕਟ ਕਰਕੇ ਪਤਾ ਲੱਗੂਗਾ ਕਿ ਕਿਹੜੇ ਬੰਦਿਆਂ ਦੇ ਨਾਮ ਦੇ ਸੀ ਸਰ ਸਾਰੇ ਕਿਥੋਂ ਅਰੈਸਟ ਹੋਏ ਇਹ ਸਾਰੇ ਪਟਿਆਲੇ ਤੋਂ ਅਰੈਸਟ ਹੋਏ ਹੁਣ ਤਾਂ ਕਿੰਨੇ ਕਿ ਪੱਤਰ ਭੇਜ ਸਕਦੇ ਨੇ ਕਿੰਨੇ ਕਿ ਇਨਵੈਸਟੀਗੇਸ਼ਨ ਚ ਹਜੇ ਰਿਮਾਂਡ ਲਵਾਂਗੇ ਰਿਮਾਂਡ ਤੋਂ ਫਿਰ ਪੁੱਛ ਕੇ ਛੋਹੂਗੀ ਤੋ ਤੱਕ ਸਰ ਕੋਈ ਨਾਮੀ ਬੰਦੇ ਨੂੰ ਸਿੱਧਾ ਕੱਢ ਦਿੱਤਾ ਕੋਈ ਦੂਜਾ ਕਾਰੋਬਾਰ ਜਿਹੜੀ ਹਜੇ ਤੱਕ ਸਾਡੀ ਤਫ਼ਤੀਸ਼ ਹੈ ਜਿਹੜੇ ਵੱਡੇ ਕਾਰੋਬਾਰੀਆਂ ਨੂੰ ਹੀ ਟਾਰਗੇਟ ਕਰਦੇ ਸੀ ਬੇਸਿਕਲੀ ਪਹਿਲਾਂ ਇਹ ਇਨਫੋਰਮੇਸ਼ਨ ਇਕੱਠੀ ਕਰਦੇ ਸੀ ਕਿ ਕਿਹਦਾ ਚੰਗਾ ਕਾਰੋਬਾਰ ਹੈ ਫਿਰ ਉਹਨਾਂ ਨੂੰ ਫੋਨ ਕਰਦੇ ਸੀ ਡਰਾਉਂਦੇ ਧਮਕਾਉਂਦੇ ਸੀ ਸਪੈਸਿਫਿਕ ਹਜੇ ਮੈਂ ਨਹੀਂ ਦੱਸ ਸਕਦਾ ਬਿਕੋਜ਼ ਸਾਡੇ ਕੋਲ ਉਹਦੀ ਇਨਫੋਰਮੇਸ਼ਨ ਨਹੀਂ ਹੈਗੀ ਬਟ ਦੋ ਚੀਜ਼ਾਂ ਇਹਦੇ 'ਚ ਬੜੀਆਂ ਸਰਟਨ ਨੇ ਕਿ ਇਹਨਾਂ ਨੇ ਰੈਕੀ ਆਲਰੇਡੀ ਕੀਤੀ ਹੋਈ ਸੀ ਕਿਸੇ ਦੀ ਤੇ ਦੂਜੀ ਚੀਜ਼ ਜਿਹੜੀ ਹੈ ਦੈਟ ਇਜ਼ ਵੈਰੀ ਸਰਟਨ ਕਿ ਇਹਨਾਂ ਨੇ ਨੁਕਸਾਨ ਵੀ ਕਿਸੇ ਦਾ ਜਲਦੀ ਕਰਨਾ ਸੀ ਜਿਹੜਾ ਕਿ ਰੋਕ ਪਿਆ ਗਿਆ ਸਰ ਇਹਨਾਂ ਦਾ ਗੈਂਗ ਕਿਵੇਂ ਬੜਿਆ ਕੋ ਦੱਸਿਆ ਇਹਨਾਂ ਨੇ ਇਹ ਜੇਲ੍ਹ 'ਚ ਇਕੱਠੇ ਰਹੇ ਸੀ ਜੇਲ੍ਹ 'ਚ ਇਹਨਾਂ ਦੀ ਆਪਸ 'ਚ ਮੁਲਾਕਾਤ ਵੀ ਹੋਈ ਆਪਸ 'ਚ ਗੱਲਾਂ ਬਾਤਾਂ ਵੀ ਹੋਈਆਂ ਤੇ ਉਸ ਤੋਂ ਬਾਅਦ ਇਹਨਾਂ ਨੇ ਇਹ ਕੰਮ ਸ਼ੁਰੂ ਕੀਤਾ ਫਟਿਆਰਾ 'ਚ ਇਹਨਾਂ ਦਾ ਕੀ ਕਨੈਕਸ਼ਨ ਕੋਈ ਸ਼ਟਰ ਕਰਦਾ ਸੀ ਜਾਂ ਕੀ ਇਹਨਾਂ ਦੀ ਮੂਵਮੈਂਟ ਸੀਗੀ ਉਹ ਵਾਪਸ ਚਲੇ ਜਾਂਦੇ ਸੀ ਕੀ ਰਤੋਂ ਪਟਿਆਲੇ ਵਿੱਚ ਇਹ ਰਹਿ ਕੇ ਗਏ ਨੇ ਇੱਥੇ ਇੱਕ ਹੋਟਲ 'ਚ ਵੀ ਰਹਿ ਕੇ ਗਏ ਸੋ ਉੱਥੇ ਹੋਟਲ 'ਚ ਵੀ ਇਹਨਾਂ ਦੇ ਸਾਨੂੰ ਮਿਲਿਆ ਹੈ ਪ੍ਰੂਫ ਕਿ ਰਹਿ ਕੇ ਗਏ ਨੇ ਉਸ ਹੋਟਲ ਦੀ ਵੀ ਅਸੀਂ ਸਾਰੀ ਜਾਂਚ ਕਰ ਰਹੇ ਹਾਂ ਤੇ ਦੇਖ ਰਹੇ ਹਾਂ ਕਿ ਕਿਹੜੀਆਂ ਆਈ ਡੀਜ਼ ਤੇ ਰਹੇ ਨੇ ਤੇ ਉਹ ਆਈਡੀ ਜਿਹੜੀ ਸੀ ਉਹਨੇ ਪ੍ਰੋਪਰ ਲਈ ਹੈ ਨਹੀਂ ਲਈ ਸੋ ਸਾਰੀ ਤਫਤੀਸ਼ ਚਾਹੂਗਾ ਕਿ ਕੌਣ ਟਾਰਗੇਟ ਤੇ ਸੀਗਾ ਜਿਵੇਂ ਮੈਂ ਕਿਹਾ ਰੈਕੀ ਕੀਤੀ ਗਈ ਹੈ ਉਸ ਦੇ ਬੇਸਿਸ ਤੇ ਕਹਿ ਰਿਹਾ बिकॉज ਇਹ ਹੋਟਲ ਤੇ ਰਹਿ ਕੇ ਗਏ